ਸਤਿ ਸ੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਕਰ ਰਿਹਾ ਨਿੱਘਾ ਸਵਾਗਤ। ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੱਲ ਕਰ ਰਿਹਾ ਸਾਂਝੀਆਂ ਵੀਰ। ਇਹ ਨਵਜੋਤ ਸਿੱਧੂ ਦਾ ਚੰਗਾ ਲੋਟ ਆਇਆ ਵਾ ਵੀਰ। ਇਹ ਨਵਜੋਤ ਸਿੱਧੂ ਨੂੰ ਨਹੀਂ ਜਾਣਦੇ ਵੀਰ ਥਾਮਾ, ਯੋ ਕਾਂਗਰਸ ਪਾਰਟੀ ਦਾ ਬਹੁਤ ਬੜਾ ਲੀਡਰ ਹੋਏ ਕਰਤਾ। ਇਬ ਤੋਂ ਵੀਰ ਯੋ ਹੋਰ ਪਾਸੇ ਨੂੰ ਲੰਘ ਗਿਆ ਵੀਰ। ਯੋ ਥਾਨਾ IPL ਕੇ ਮੈਚਾਂ ਮਾ ਵੀ ਸੁਣਿਆ ਹੋਣਾ ਨਵਜੋਤ ਸਿੱਧੂ ਨੂੰ ਕਮੈਂਟਰੀ ਕਰਦੇ ਵੀਰ। ਅਰੇ ਵਾਹੀ ਨਵਜੋਤ ਸਿੱਧੂ ਇਬ ਵੀਰ ਯੋ ਕਹਿ ਲੋ ਬਿੱਗ ਬੌਸ ਕੇ ਵਿੱਚ ਮਾ ਧਮਾਕੇਦਾਰ ਐਂਟਰੀ ਕਰਨੇ ਨੂੰ ਤਿਆਰ ਹੋ ਗਿਆ। ਔਰ ਸਿੱਧੂ ਕਹਿ ਰਿਹਾ ਯੋ ਤਾਂ ਮੇਰਾ ਸੁਪਨਾ ਦਾ ਵੀਰ, ਸੁਪਨਾ ਪੂਰਾ ਕਰਨਾ। ਯੋ ਪੰਜਾਬ ਕਾਂਗਰਸ ਦਾ ਸਾਬਕਾ ਯੋ ਪ੍ਰਧਾਨ ਨਵਜੋਤ ਸਿੱਧੂ, ਯੋ ਮਤਲਬ ਜਾਣਕਾਰੀ ਮਿਲੀਗਾ ਵੀ ਸਿਆਸਤ ਤੇ ਦੂਰ ਰਹੇਗਾ, ਬਿੱਗ ਬੌਸ ਕੇ OTT 3 ਕੇ ਵਿੱਚ ਮਾ ਜਾਣੇ ਕੀ ਤਿਆਰੀ ਕਰ ਰਿਹਾ। ਔਰ ਵੀਰ ਤੁਹਾਨੂੰ ਪਤਾ ਵੀ ਇਹ ਸੋਸ਼ਲ ਮੀਡੀਆ ਫੇਸਬੁੱਕ ਅਕਾਊਂਟ ਪਾ ਇਹ ਪੋਸਟ ਸਾਂਝੀ ਕਰੀ ਔਰ ਉਸ ਮਾ ਤਸਵੀਰ ਵੀ ਪਾਈ ਦਾ ਕੈਪਸ਼ਨ ਕੇ ਵਿੱਚ ਮਾ ਲਿਖਿਆ ਬਈ Major Sidhu in Bigg Boss dream come true ਯੋ ਲਿਖਤੇ ਉਸਨੇ। ਵਾਹ ਕਹਿ ਰਿਹਾ ਵੀ ਮੈਂ ਨਾ ਬਿੱਗ ਬੌਸ 3 ਕੇ ਵਿੱਚ ਜਾ ਰਿਹਾ ਔਰ ਉੱਥੇ 2 ਅਗਸਤ ਨੂੰ ਯੋ ਫਾਈਨਲ ਐਪੀਸੋਡ ਔਰ ਫਾਈਨਲ ਕੇ ਫਰਨਾਲੇ ਕੇ ਵਿੱਚ ਮਾਂ ਯੋ ਮੇਕਰਸ ਨੂੰ ਕਹਾ ਵੀ ਪੂਰੀ ਤਿਆਰੀ ਕਰ ਲਈ। ਯਾਰ ਅਨਿਲ ਕਪੂਰ ਵੀ ਕਹੇ ਸ਼ੋਅ ਕੇ ਵਿੱਚ ਮੈਂ ਪੂਰੇ ਜੋਸ਼ ਮਾ ਨਜ਼ਰ ਆ ਰਿਹਾ। ਔਰ ਸਿੱਧੂ ਕਾਫੀ ਟਾਈਮ ਤੇ ਸਿਆਸਤ ਤੇ ਦੂਰ ਤਾਂ ਵੀਰ, ਇਹਨਾਂ ਨੇ ਸਿੱਧੂ ਕੇ ਪੈਰ ਨਹੀਂ ਲੱਗਣ ਦੇ। ਚੰਨੀ ਦਾ ਜਦ ਪ੍ਰਧਾਨ ਮੰਤਰੀ ਉੱਥਾ ਮੁੱਖ ਮੰਤਰੀ ਬਣਾਇਆ ਤਾਂ ਜਦ ਵੀ ਇਨਕਾ ਆਪਸਾਂ ਬਹੁਤ ਘੱਟ ਉਂਗਲੇ ਚਲੇ ਤਾਂ ਇਬ ਉਧਰ ਪ੍ਰਤਾਪ ਬਾਜਵਾ ਨੇ ਤਾਂ ਹਟੇ ਕਰਤਾ, ਵਾਹ ਕਹਿ ਰਿਹਾ ਜੀ ਸਿੱਧੂ ਨੇ ਨਿਊ ਕਰਤਿਆ, ਨਿਊ ਕਰਤਿਆ। ਇਬ ਸਿੱਧੂ ਇਸੀ ਕਰਕੇ ਵੀਰ ਯੋ ਕਹਿ ਰਿਹਾ ਥਾ ਮੈਂ ਤਾਂ ਛੱਡਣ ਲੱਗਿਆ ਸਾਰਾ ਕੁਛ। ਔਰ ਫਿਰ ਇਸਕੀ ਘਰ ਵਾਲੀ ਵੀ ਢਿੱਲੀ ਹੋ ਗਈ ਥੀ ਵੀਰਾ, ਉਸਨੂੰ ਕੈਂਸਰ ਹੋ ਗਿਆ ਤਾਂ ਵਿਚਾਰੀ ਨੂੰ। ਇਹ ਵੀ ਇਸ ਕਰ ਨਾ ਯੋ ਨਵਜੋਤ ਸਿੱਧੂ ਕਹਿ ਰਿਹਾ ਵੀ ਮੈਂ ਤਾਂ ਬਿੱਗ ਬੌਸ ਮਾਂ, ਇਹ ਤਾਂ ਪਹਿਲਾਂ ਵੀ ਕਹਿ ਰਿਹਾ ਥਾ ਮੈਂ ਤਾਂ ਸਿਆਸਤ ਕੇ ਪੈਸਿਆਂ ਨਾਲ ਘਰ ਦਾ ਗੁਜ਼ਾਰਾ ਚੱਲਦਾ ਹੀ ਨਹੀਂ ਮੇਰਾ, ਤਾਂ ਯੋ ਕਹਾ ਵੀ ਉਹੀ ਇਹ ਪ੍ਰੋਗਰਾਮ ਦੇ ਜਿਹੜੇ ਚਲਾ ਇਸਕੇ ਵਿੱਚ ਮੈਂ ਕਹਾ ਯੋ ਜਿਹੜੇ ਚਾਰ ਪੈਸੇ ਬਣਾ ਮੈਨੂੰ। ਆ ਬਿੱਗ ਬੌਸ 3 ਕੇ ਗ੍ਰੈਂਡ ਫਰਨੈਲੇ ਜਿਹੜਾ ਹੋਵਾ ਇਸ ਮਾਂ ਯੋ ਉਸਕੇ ਘਰ ਬੁਲਾਵੇਂਗੇ ਸਿੱਧੂ ਨੂੰ। ਔਰ ਯੋ ਕਹੇ ਵੀ ਡਾਂਸ ਪ੍ਰਦਰਸ਼ਨ ਦੇਖੇਗਾ ਸਿੱਧੂ। ਔਰ ਇਸਕੇ ਗੈਲ ਜੀਓ ਸਿਨੇਮਾ ਚੋਟੀ ਕੇ ਪੰਜ ਪ੍ਰਤੀਯੋਗੀਆਂ ਨੂੰ ਡਾਂਸ ਪ੍ਰਦਰਸ਼ਨ ਦਾ ਵੀਡੀਓ ਵੀ ਸਾਂਝਾ ਕਰਿਆ। ਮਤਲਬ ਇਹੋ ਕਹਿ ਲਓ ਵੀ ਸਿੱਧੂ ਕਾ ਤਾਂ ਆ ਗਿਆ ਕੰਮ ਲੋਟ। ਇੱਕ ਤੋਂ ਦੇਖ ਵੀਰ ਯੋ ਕਾਂਗਰਸ ਮਾ ਤੇ ਹੋ ਗਿਆ ਆਊਟ, ਔਰ ਉਧਰ ਜਾਗਾ ਅਮਿਤ ਸ਼ਾਹ ਦਾ ਛੋਕਰਾ, ਇਸਨੇ ਇਸ ਨੂੰ ਲਾਤੇ ਉੱਥਾ ਕਮੈਂਟਰੀ ਕਰਨ ਵੀ ਤੂੰ ਵੀਰ ਕਿਹੜੇ ਚੱਕਰਾਂ ਪੈ ਰਿਹਾ ਉੱਥਾ। ਪੰਜਾਬ ਦੇ ਵਿੱਚ ਮਾਂ ਕਾਂਗਰਸ ਨੇ ਕਿਆ ਖੱਟਿਆ ਬਦਨਾਮੀ, ਇਸ ਕਰ ਦਾ ਤੂੰ ਉਰਾ ਕਲਾਕਾਰ ਬਣ ਕਾ ਉਰਾ ਨਜ਼ਾਰੇ ਲੁੱਟ, ਤੈਨੂੰ ਕਿਆ ਲੈਣਾ ਉਧਰ ਜਾ ਕਾ। ਬਸ ਯੋ ਹੀ ਚੀਜ਼ ਸਿੱਧੂ ਕੇ ਦਿਮਾਗ ਮੇਂ ਬੈਠ ਗਈ ਵੀਰ। ਔਰ ਸਿੱਧੂ ਦੇਖ ਲਿਓ IPL ਕੇ ਸਾਰੇ ਮੈਚਾਂ ਮਾ ਨਾਲੇ ਦੇਸ਼ ਵਿਦੇਸ਼ ਘੁੰਮਿਆ ਵਾ ਨਜ਼ਾਰੇ ਗਏ, ਨਾਲੇ ਅਗਲਾ ਕਮੈਂਟਰੀ ਦੇ ਪੈਸੇ ਵੀ ਲੈ ਰਿਹਾ।
ਇਬ ਇਹ ਮੈਚ ਜੇ ਹੋ ਗਏ ਬੰਦ, ਅੱਗਾ ਫੇਰ ਸ਼ੁਰੂ ਹੋ ਜਾਣੇ, ਤਾਂ ਮੁੱਕਦੇ ਹੀ ਨਹੀਂ ਵੀਰ। ਕ੍ਰਿਕਟ ਵਾਲੇ ਤਾਂ ਤਿਆਰ ਆ, ਬੈਟ ਬਾਲ ਚੱਕੀ ਫਿਰੀ ਜਾ, ਇਹ ਕਦੇ ਆਸਟ੍ਰੇਲੀਆ ਲੰਘ ਜਾ, ਕਦੇ ਬੰਗਲਾਦੇਸ਼ ਲੰਘ ਜਾ ਬੈਟ ਬਾਲ ਲੇਗਾ। ਇਸ ਕਰਕੇ ਵੀਰ ਯੋ ਕਹਿ ਰਹੇ ਵੀ ਈਵਨ ਨਵਜੋਤ ਸਿੱਧੂ ਇਹ ਜਿਤਨੇ ਦਿਨ ਵਿਹਲਾ ਦਾ ਕਰੇ, ਚਲੋ ਕਿਤੇ ਵਿਹਲਾ ਮਨ ਸ਼ੈਤਾਨ ਦਾ ਘਰ ਬਣ ਜਾ ਵੀਰ। ਇਸ ਕਰਕੇ ਸਿੱਧੂ ਨੂੰ ਕਹਿ ਰਹੇ ਵੀ ਤਾਂ ਬਿੱਗ ਬੌਸ ਮੈਂ ਚੱਲ ਜਾ, ਉੱਥਾ ਲੱਗਿਆ ਰਹੇਗਾ ਕੰਮ ਵੀਰ, ਨਹੀਂ ਤਾਂ ਪੰਜਾਬ ਕੀ ਸਿਆਸਤ ਮਾ ਕੋਈ ਨਾ ਕੋਈ ਚੱਕਰ ਪਵੇਗਾ। ਚਲੋ ਚੰਗੀ ਬਾਤ ਵੀਰ, ਇਹ ਸਿੱਧੂ ਬਣ ਗਿਆ ਬੌਸ ਸਾਰਿਆਂ ਦਾ। ਇਹ ਦੇਖੋ ਆਉਣ ਵਾਲੇ ਦਿਨ ਮੈਂ ਜੋ ਹੋਰ ਕੀ ਪਟਾਕਾ ਪਾਵੇਗਾ। ਔਰ ਉਧਰ ਪੰਜਾਬ ਪੁਲਿਸ ਕੇ ਵਿੱਚ ਮੈਂ ਬੜੇ ਫੇਰ ਬਦਲ ਹੋ ਗਏ ਵੀਰ, ਬੜੇ ਸੀਨੀਅਰ ਅਫਸਰਾਂ ਕੇ ਤਬਾਦਲੇ ਕਰਤੇ ਪੰਜਾਬ ਕੇ ਵਿੱਚ। ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਕੇ ਵਿੱਚ ਬੜੇ ਤਬਾਦਲੇ ਕਰੇ, 24 IPS, 4 PPS ਅਫਸਰਾਂ ਕੇ ਤਬਾਦਲੇ ਕਰਤੇ ਯਾਰ। ਇਹ ਫੇਰ ਬਦਲ ਕਰੇ ਯਾਰ ਇਸਕੇ ਵਿੱਚ ਮਾਂ ਜੋ ਕਹਿ ਲਓ ਸ਼ੁੱਕਰਵਾਰ ਨੂੰ ਜੋ ਤਬਾਦਲੇ ਕਰੇ, ਤਰਨ ਤਾਰਨ, ਮੋਗਾ, ਮਾਨਸਾ, ਮੋਹਾਲੀ, ਖੰਨਾ, ਮੁਕਤਸਰ, ਬਠਿੰਡਾ, ਪਟਿਆਲਾ, ਜਲੰਧਰ ਰੂਰਲ, ਅੰਮ੍ਰਿਤਸਰ ਰੂਰਲ ਔਰ ਮਲੇਰਕੋਟਲੇ, ਪਠਾਨਕੋਟ, ਫਾਜ਼ਿਲਕਾ। ਔਰ SSP ਨੂੰ ਇਹ ਬਦਲ ਤੇ ਹੈਗਾ ਵੀ ਉਹ ਉੱਥਾ ਕਾ ਬੇਲੇ ਘਰ ਕਾ ਭੇਜੋ। ਔਰ ਉਧਰ ਨਾਨਕ ਸਿੰਘ SSP Patiala, ਇਹ ਅਮਨੀਤ ਕੌਂਡਲ ਇਸ ਨੂੰ SSP Bathinda, ਮਤਲਬ ਸਾਰੇ ਉਧਰ ਤੇ ਉਧਰ, ਉਧਰ ਤੇ ਇੱਧਰ, ਇੱਧਰ ਤੇ ਉਧਰ, ਉਧਰ ਤੇ ਇੱਧਰ, ਇਸ ਤਰ੍ਹਾਂ ਕਰਤੇ ਵੀਰ। ਉਹ ਕਹਿ ਰਹੇ ਇਹ ਸਾਈਡ ਹੋ ਜਾਣਾ ਵੀਰ ਅੱਗਾ, ਫਿਰ ਸਾਰਾ ਪਤਾ ਲੱਗੇ ਕਿਹੜੀ ਗਲੀ ਨੂੰ ਕਿੱਧਰ ਨੂੰ ਰਾਹ ਜਾ ਰਿਹਾ। ਇਹ ਨਵਾਂ ਬੰਦਾ ਆਵੇਗਾ ਉੱਥਾ ਜਾ ਕੇ ਫਿਰ ਥੋੜ੍ਹਾ ਜਿਹਾ ਤੁਹਾਨੂੰ ਪਤਾ ਵੀ ਜਦ ਨਵੀਂ ਬਹੂ ਆਵਾ ਫਿਰ ਝਾਂਜਰਾਂ ਬਹੁਤ ਛਣਕਾਵਾ, ਚੂੜਾ ਬਹੁਤ ਛਣਕਾਵਾ, ਮੈਂ ਬਹੁਤ ਕੰਮ ਕਰ ਰਹੀ, ਇਸ ਤਰ੍ਹਾਂ ਹੋ ਜਾ ਵੀਰ। ਮੈਨੂੰ ਨਿਊ ਲੱਗ ਰਿਹਾ ਵੀ ਤਾਂ ਕਰਕੇ ਨਾ ਇਹਨਾਂ ਨੇ ਚਾਕਾ ਇੱਧਰ ਉੱਧਰ ਕਰੇ ਹੋਵੇ ਬੰਦੇ। ਚਲੋ ਖੈਰ, ਔਰ ਉੱਧਰ ਇਹ ਕਾਂਗਰਸ ਦਾ ਭਾਰਤ ਭੂਸ਼ਣ ਆਸ਼ੂ, ਇਸ ਨੂੰ 5 ਦਿਨ ਦਾ ਰਿਮਾਂਡ ਮਿਲ ਗਿਆ ਵੀਰ। ਇਹ ਰਿਮਾਂਡ ਜਦ ਨਾਮ ਸੁਣਾ ਨਾ ਮਾਰੇ ਬੰਦੇ ਨੂੰ ਤਾਂ ਨਿਊ ਲਗਾ ਵੀ ਕਿਤੇ ਅੰਦਰ ਪਾਗਾ ਕੁੱਟेंगे ਉਸਨੂੰ, ਮੁੱਦਾ ਗੇਰਗਾ ਬਰਫ਼ ਕੇ ਉੱਪਰ ਕੁੱਟेंगे ਉਸਨੂੰ। ਇਤਨਾ ਨਹੀਂ ਹੁੰਦਾ ਵੀਰ ਰਿਮਾਂਡ ਦਾ ਮਤਲਬ, ਮੈਂ ਤਾਂ ਸੁਣਿਆ ਦਾ ਕਹਿ ਰਹੇ ਵੀਰ, ਰਿਮਾਂਡ ਦੇ ਵਿੱਚ ਤੋਂ ਬਿਠਾ ਕੇ ਗੱਲਾਂ ਕਰਾਂ ਉਸ ਗੱਲ, ਪੁੱਛਾਂ ਵੀ ਵੀਰ ਤਾਂ ਕਿਆ ਇਹੋ ਚੱਕਰ ਪਾਇਆ ਜਿਹੜਾ ਤੇਰੇ ਗੱਲ ਪੈ ਰਿਹਾ। ਔਰ ਜਲੰਧਰ ਕੀ ਅਦਾਲਤ ਨੇ ਭਾਰਤ ਭੂਸ਼ਣ ਆਸ਼ੂ ਨੂੰ 5 ਦਿਨ ਵਾਸਤੇ ਰਿਮਾਂਡ ਵਾ ਭੇਜ ਦਿਆ ਵੀਰ। ਔਰ ED ਨੇ ਵਕੀਲ ਅਜੇ ਪਠਾਨੀਆ ਔਰ ਹੋਰ ਵੀ ਬੰਦੇ ਉੱਥਾ ਖੜੇ ਤੇ ਜਿਹੜੇ ਉਹ ਜ਼ਮਾਨਤ ਕਰਾਉਣ ਆਏ ਤੇ ਵੀਰ, ਕਰੋੜਾਂ ਰੁਪਏ ਦਾ ਘਪਲਾ ਵੀਰ। ਇਸ ਕਰਕੇ ਅਦਾਲਤ ਨੇ ED ਕੇ ਵਕੀਲ ਕੇ ਬਚਾਅ ਪੱਖ ਕੇ ਵਕੀਲ ਉਮੇਸ਼ ਢੀਂਗਰਾ ਔਰ ਹੋਰ ਵਕੀਲ ਬਹਿਸ ਸੁਣੀ ਨਾ, ਬਹੁਤ ਬਹਿਸ ਕਰੀ ਵੀਰ। ਔਰ ED ਵਿਭਾਗ ਕੇ ਅਧਿਕਾਰੀ ਇਹਨੇ ਵਕੀਲ ਨੇ 7 ਦਿਨ ਦਾ ਰਿਮਾਂਡ ਮੰਗਿਆ ਵੀ 7 ਦਿਨ ਦਓ ਜੀ ਮਾਨੂੰ ਕਾ, 7 ਦਿਨ ਬਿਠਾ ਕੇ ਇਸ ਨੂੰ ਚੰਗੀ ਤਰ੍ਹਾਂ ਪੁੱਛेंगे ਕਿੱਥਾ ਪੈਸੇ ਲਾਏ ਕਿੱਥਾ ਨਹੀਂ ਲਾਏ।
ਔਰ ਇਸਕੇ ਵਿੱਚ ਮਾਣਯੋਗ ਅਦਾਲਤ ਇਹਨਾਂ ਨੇ ਫਿਰ ਵੀਰ ਦੇ ਦਿੱਤਾ ਰਿਮਾਂਡ, ਕਹਿ ਰਹੇ ਲੈ ਜਾਓ ਇਸ ਨੂੰ। ਔਰ ਉੱਥਾ ਗ੍ਰਿਫਤਾਰੀ ਉਹ ਉੱਥਾ ਕਰਿਆ ਤਾ ਵੀ ਇਹਨਾਂ ਨੇ, ਈਡੀ ਦਫ਼ਤਰ ਬੁਲਾਇਆ ਵੀਰ, ਇਹ ਤਾਂ ਗਿਆ ਤਾਂ ਵਿਚਾਰਾ ਨਹਾ ਧੋ ਕੇ ਉੱਥਾ, ਇਸ ਨੂੰ ਕਿਆ ਪਤਾ ਤਾ। ਚਲੋ ਚੰਗਾ ਹੋਇਆ ਵੀਰ ਦਫ਼ਤਰ ਗਏ ਨੂੰ ਚੱਕ ਲਿਆ ਉੱਥਾ, ਨਹੀਂ ਤਾਂ ਦੇਖ ਲਿਓ ਇਹ ਸਾਧੂ ਧਰਮਸੋਤ, ਇਹ ਤਾਂ ਦੇਖ ਲਿਓ ਚੱਪਲਾਂ ਵੀ ਨਹੀਂ ਪਾਣ ਦਈਆਂ ਵੀਰ ਉਸ ਨੂੰ, ਚਾਹ ਵੀ ਨਹੀਂ ਪੀਣ ਦਈ। ਸਵੇਰੇ ਕਹ ਰਹਾ ਤਾ ਟਾਇਲਟ ਜਾਣਾ, ਉਹ ਵੀ ਨਹੀਂ ਜਾਣ ਦੀ, ਕਹਾ ਨਾ ਨਾ ਉੱਥੇ ਹੀ ਕਰਾ ਦੇਂਗੇ, ਚੱਲ ਆ ਜਾ। ਗ੍ਰਿਫਤਾਰ ਕਰਕੇ ਲੈ ਗਏ ਵਿਚਾਰੇ ਨੂੰ, ਅਬ ਤੱਕ ਦੇਖ ਲਿਓ ਨਾਭੇ ਵਾਲੀ ਜੇਲ੍ਹ ਮਾ ਬੰਦ ਕਰਿਆ ਵਾ।
ਔਰ ਵੀਰ ਇਬ ਆਸ਼ੂ ਦਾ 7 ਅਗਸਤ ਨੂੰ ਰਿਮਾਂਡ ਖਤਮ ਹੋਗਾ, 7 ਤਰੀਕ ਨੂੰ ਦੁਬਾਰਾ ਲਿਆਵੇਂਗੇ ਇਹ ਆਸ਼ੂ ਨੂੰ ਉੱਥਾ, ਫਿਰ ਦੱਸੇਗਾ ਈਡੀ ਵੀ ਕਿਆ ਰਿਪੋਰਟ ਮਿਲੀ ਕਿਆ ਨਹੀਂ ਮਿਲੀ। ਪਰ ਯੋ ਕਹਿ ਲਓ ਵੀ ਗ੍ਰਿਫਤਾਰ ਤੋਂ ਇਸ ਨੂੰ ਕਰ ਲਿਆ ਤਾਂ ਆਸ਼ੂ ਕੈਪਟਨ ਸਰਕਾਰ ਮਾ ਫੂਡ ਪ੍ਰੋਸੈਸਿੰਗ ਮੰਤਰੀ ਦਾ, ਇਹ ਬਾਦਲ ਕੀ ਨੂੰਹ ਵੀ ਯੋ ਸੈਂਟਰ ਵਿੱਚ ਮਾ ਫੂਡ ਪ੍ਰੋਸੈਸਿੰਗ ਮੰਤਰੀ ਲਾਈ ਵੀ ਥੀ, ਉਹ ਵਾਹੀ ਅਹੁਦਾ ਇਸ ਪਤਾ ਹੈ ਪੰਜਾਬ ਕੇ ਵਿੱਚ। ਔਰ ਈਡੀ ਯੋ ਕਹਾ ਵੀ ਜੇਪੀ ਸਿੰਘ ਨੇ ਦੱਸਿਆ ਵੀ ਭਾਰਤ ਭੂਸ਼ਣ ਆਸ਼ੂ ਦਾ ਮਨੀ ਲਾਂਡਰਿੰਗ ਕੇਸ ਅਦਾਲਤ ਮਾ ਕਰਿਆ ਵੀ ਮਨੀ ਆਈ ਪਤਾ ਕਿੱਧਰ ਤੇ ਆਈ ਕਿੱਧਰ ਨਹੀਂ, ਇਹ ਤਾਂ
ਦੱਸੇਂਗੇ ਬਾਅਦ ਮੇਂ ਦੱਸੇਂਗੇ ਵੀਰ ਕਰੇ। ਚਲੋ ਖੈਰ ਯੋ ਇਬ ਚੱਕਰ ਮਤਲਬ ਕਹਿ ਲਓ ਵੀ ਲੰਬਾ ਪੈ ਗਿਆ। ਇਬ ਦੇਖੋ ਆਸ਼ੂ ਵੀ ਗਰਮੀ ਗਰਮੀ, ਚਲੋ ਇਹ 45-50 ਡਿਗਰੀ तो नहीं है, ਚੱਲ ਇਬ तो गर्मी ਘੱਟ, ਮੱਛਰ ਵੀ ਘੱਟ ਲੜेंगे, ਇਬ तो ਹਾਲੇ तो ਥਾਣੇ ਠੂਣੇ में रखेंगे ਵੀਰ, तो ਜਦ ਜੇਲ੍ਹ ਜਾਵੇਗਾ ਫੇਰ ਪਵੇਗਾ ਚੱਕਰ। ਚੱਲ ਜਦ ਤੱਕ ਤਾਂ ਮੌਸਮ ਠੀਕ ਹੋ ਜਾਏਗਾ, ਠੰਡ ਹੋ ਜਾਏਗੀ ਫਿਰ ਤਾਂ ਰਜਾਈ ਵੀ ਦੇ ਦੇਂਗੇ, ਚੱਲ ਬੈਠਾ ਰਹੇਗਾ ਰਜਾਈ ਲੈ ਕੇ ਬੇਚਾਰਾ।
ਔਰ ਉਧਰ ਪੰਜਾਬ ਕੇ ਵਿੱਚ ਮੈਂ ਕਹ ਰਹੇ ਪੌਂਗ ਡੈਮ ਮਾ ਪਾਣੀ ਵੱਧ ਗਿਆ। ਦੱਸ ਹਿਮਾਚਲ ਵਾਲਿਆਂ ਦਾ ਜਦ ਪਾਣੀ ਵੱਧ ਜਾ, ਇਹ ਪੰਜਾਬ ਵਾਲਿਆਂ ਦਾ ਪਾਣੀ ਵਧਾ ਦਿਆਂ ਵੀਰ।
ਪੰਜਾਬ ਵਾਲਿਆਂ ਦਾ ਪਾਣੀ ਗਿਆ, ਪੰਜਾਬ ਵਾਲਿਆਂ ਦਾ ਪਸੀਨਾ ਵਧਾ ਦਿਆਂ ਵੀਰ।
ਹਿਮਾਚਲ ਮਾ ਬੱਦਲ ਫਟ ਗਿਆ ਔਰ ਯੋ ਕਹਿ ਲਓ ਵੀ ਮਲਾਨਾ ਡੈਮ ਟੁੱਟ ਗਿਆ, ਪੰਡੋਹ ਡੈਮ ਝੀਲ ਯੋ ਪਾਣੀ ਦਾ ਪੱਧਰ ਵੱਧ ਗਿਆ, ਇਹ ਫਲੱਡ ਗੇਟ ਖੋਲਣੇ ਪਵੇਂਗੇ, ਨਹੀਂ ਤਾਂ ਪਾਣੀ ਫਿਰ ਯੋ ਕਹਿ ਲਓ ਉੱਪਰ ਨੂੰ ਟੱਪ ਜਾਏਗਾ ਫਿਰ। ਇਸ ਕਰਕੇ 5 ਫੁੱਟ ਪਾਣੀ ਵੱਧ ਗਿਆ ਖਤਰੇ ਕੇ ਨਿਸ਼ਾਨ ਤੇ। ਇਹ ਮੈਂ ਤਾਂ ਕਿਹਾ ਵੀ ਖਤਰੇ ਕੇ ਨਿਸ਼ਾਨ ਹੈ, ਥੋੜ੍ਹਾ ਜਿਹਾ ਹੋਰ ਉੱਪਰ ਕਰ ਦਿਓ, ਮੰਨੇ ਨਹੀਂ ਵੀਰ।
65 ਫੁੱਟ ਹੋ ਗਿਆ ਕਰੇ, ਖਤਰਾ ਇਹ ਜ਼ਿਆਦਾ ਹੋ ਗਿਆ, ਪਾਣੀ ਦਾ ਛੱਡਣਾ ਪਵੇਗਾ।
ਔਰ 6 ਵਜੇ ਕਾ ਪੌਂਗ ਡੈਮ ਪਾਣੀ ਛੱਡेंगे ਔਰ ਜਿਹੜੇ ਇਸਕੇ ਮੂਹਰੇ ਆਵੇਂਗੇ ਸਾਰੇ ਵੀ ਪਤਾ ਨਹੀਂ ਜੀ ਤਾਂ ਕਮਜ਼ੋਰੀ ਸੀ ਉੱਦਾਂ।
ਭਗਵੰਤ ਮਾਨ ਤੋਂ ਕਹਿ ਰਿਹਾ ਕਿ ਨਹਿਰ ਬਣਾਣੀ, ਮਨ ਤੋਂ ਯੋ ਕਹਾ ਬੰਦੇ ਬੁੰਦੇ ਟਾਈਟ ਕਰ ਲਿਓ ਪਹਿਲਾਂ ਵੀ, ਨਹਿਰ ਬਾਅਦ ਮਾ ਪੱਟ ਲਿਓ।
ਇਬ ਯੋ ਕਹਿ ਲਓ ਵੀ ਪਿਛਲੇ ਸਾਲ 12 ਫੁੱਟ ਹੇਠ ਆਂਦਾ, ਪਿਛਲੇ ਸਾਲ 1 ਅਗਸਤ ਨੂੰ ਪੌਂਗ ਡੈਮ ਝੀਲ ਕੇ ਵਿੱਚ 1336.7 ਫੁੱਟ ਪਾਣੀ ਥਾ। 31 ਜੁਲਾਈ ਨੂੰ 2024 ਨੂੰ।
ਮੈਂ ਤਾਂ ਯੋ ਨਹੀਂ ਸਮਝ ਆਉਂਦੀ ਵੀ ਇਤਨੇ ਆਂਕੜੇ ਉੱਥਾ ਕੋਈ ਬੈਠਿਆ ਪਰਚੀ ਲੈ ਕੇ ਜਿਹੜਾ ਲਿਖੀ ਜਾ ਰਿਹਾ ਗੈਲ ਗੈਲ। ਇਹ ਪਾਣੀ ਛੱਡेंगे ਵੀਰ, ਆਪਣਾ ਰੱਖਿਓ ਖਿਆਲ ਖਿਊਲ, ਕਣਕ ਕੁਣਕ ਉੱਪਰ ਰੱਖਿਓ ਵੀਰ,
ਡੰਗਰ ਵੱਛਾ ਆਪਣਾ ਸੰਗਲ ਪੁੰਗਲ ਖੋਲ ਕਾ ਰੱਖਿਓ, ਮੁੜ ਕਾ ਨਿਆਣੇ ਨੂਣਿਆਂ ਨੂੰ ਵੀ ਸੰਭਾਲ ਕਾ ਰੱਖਿਓ ਵੀਰ। ਮੰਤਰੀ ਤੋਂ ਬਾਅਦ ਮੈਂ ਕਹਿਦਾ ਵੀ ਮੈਂ ਤਾਂ ਬੱਕਰੀ ਮਰੇ ਕਾ ਮੁਆਵਜ਼ਾ ਦੇ ਦਿਆਂਗਾ, ਫਿਰ ਕਿਹੜਾ ਮੁਆਵਜ਼ਾ ਮਿਲਾ ਇਹ ਸਾਰੇ ਜਾਣਾ ਵੀਰ। ਔਰ ਭ੍ਰਿਸ਼ਟਾਚਾਰ ਮੇਂ ਗ੍ਰਿਫਤਾਰ ਪੀਸੀਐਸ ਅਧਿਕਾਰੀ ਇਕਬਾਲ ਸੰਧੂ, ਇੱਕ ਦਿਨ ਦਾ ਪੁਲਿਸ ਰਿਮਾਂਡ ਇਸਕਾ ਲੈ ਲਿਆ ਵੀਰ।
और 10, Punjab Vigilance Jalandhar Improvement Trust का सूर्या इंक्लेव एक्सटेंशन ਵਾਸਤਾ 94.97 ਏਕੜ ਜ਼ਮੀਨ ਅਕਵਾਇਰ ਕਰਨੇ ਕੇ ਵਿੱਚ ਯੋ ਘਪਲਾ ਹੋਇਆ ਵੀਰ। ਔਰ ਸੇਵਾ ਮੁਕਤ PCS ਅਧਿਕਾਰੀ ਇਕਬਾਲ ਸੰਧੂ ਆ ਮਾਣਯੋਗ ਅਦਾਲਤ ਕੇ ਵਿੱਚ ਵਾ ਭੇਜਿਆ ਉਸਨੂੰ, ਵਿਜੀਲੈਂਸ ਨੇ ਉਸਨੂੰ ਪੇਸ਼ ਕਰਿਆ। ਔਰ ਦੋਵੇਂ ਪੱਖਾਂ ਕੀ ਗੱਲਬਾਤ ਸੁਣ ਕਾ ਯੋ ਕਹਿ ਲੋ ਵੀਰ ਇੱਕ ਦਿਨ ਕਾ ਰਿਮਾਂਡ ਦਿਆ, ਕਹਿ ਰਹੇ ਵੀ ਇਹਨੂੰ ਉੱਥਾ ਬਿਠਾ ਕਾ ਪੁੱਛੋ ਇਹ ਕਿਸ ਤਰ੍ਹਾਂ ਕਰਿਆ, ਕਿੱਧਰ ਨੂੰ ਕਰਿਆ, ਕਿੱਧਰ ਨੂੰ ਨਹੀਂ। ਔਰ ਯੋ ਕਹਿ ਲੋ ਵੀਰ ਇਕਬਾਲ ਸੰਧੂ ਕੇ ਵਿਰੁੱਧ ਨਵੀਂ ਬਾਰਾਦਾਰੀ ਜਲੰਧਰ, ਇਸਕੇ ਵਿੱਚ ਮਾ ਧਾਰਾ 419, 409, 420, 465, 467, 468, 201, 120 ਬੀ ਭ੍ਰਿਸ਼ਟਾਚਾਰ ਨਿਰੋਧਕ ਕਾਨੂੰਨ ਕੀ ਧਾਰਾ 7, 13। ये तो मामले इतने बनाते ਵੀਰ, मैं तो बोल बोल के थक जाऊंगा। धारा ही बहुत लातियां ਵੀਰ इसके ऊपर। और इब देखो भी छूटेगा कि नहीं छूटेगा, ये तो बाद की बात। ਚਲੋ ਖੈਰ, ਜਾਣ ਤੇ ਪਹਿਲੇ ਖਬਰ ਹੋਰ ਸੁਣ ਲਿਓ। ਯੋ ਵੀਰ ਇੱਕ ਜਨਾਨੀ ਕਹ ਰਹੇ ਵੀਰ ਪਾਕਿਸਤਾਨ ਤੇ ਨਾ ਕੜਾਹੀ ਲੈ ਕੇ ਆਈ, ਕੜਾਹੀ ਕੇ ਵਿੱਚ ਮੈਂ ਕਹਾ ਬਹੁਤ ਚੱਕਰ ਪਿਆ ਪਤਾ। ਯੋ ਕਹਿ ਰਹੇ ਵੀ ਲੈਂਡ ਕਸਟਮ ਸਟੇਸ਼ਨ ਕੀ ਬੜੀ ਕਾਮਯਾਬੀ, ਇਹਨਾਂ ਨੇ ਕਹੇ ਵੀ IPC Attari ਕੇ ਵਿੱਚ ਕਰੋੜਾਂ ਰੁਪਏ ਬਰਾਮਦ ਕਰੇ। ਇਸਕੇ ਵਿੱਚ ਮਾਂ ਇੱਕ ਜਨਾਨੀ ਪਾਕਿਸਤਾਨ ਤੇ ਭਾਰਤ ਆਈ, ਬਾਘਾ ਬਾਰਡਰ ਨੂੰ ਟੱਪ ਕਾ, ਅਫਸਰਾਂ ਨੂੰ ਸ਼ੱਕ ਪੈ ਗਿਆ, ਚੈਕਿੰਗ ਕਰੀ ਔਰ ਉਸ ਪਰ 24 ਕੈਰਟ ਸੋਨੇ ਕੀ ਸਟੀਲ ਕੇ ਭਾਂਡਿਆਂ ਕੇ ਵਿੱਚ ਮਾਂ ਇਹ ਸਟੀਲ ਕੁੰਡੇ ਲਗੇ ਤੇ ਭਾਂਡਿਆਂ ਮਾ ਉਸਨੇ ਸਿਲਵਰ ਰੰਗ ਕਰਵਾ ਲਿਆ। ਔਰ 233232 ਗ੍ਰਾਮ 24 ਕੈਰਟ ਸੋਨਾ ਉਸਕੇ ਵਿੱਚ ਮਾ ਦਾ ਵੀਰ। ਇਸਕੀ ਕੀਮਤ ਕੜਾਹੀ ਕੀ 1,62,30,953 ਰੁਪਏ ਬਣੀ ਵੀਰ। ਔਰ ਬਸ ਫਿਰ ਜੋ ਕੜਾਹੀ ਮੈਂ ਪਕੌੜੇ ਤਲੇਂਗੇ, ਕਿਆ ਤਲੇਂਗੇ, ਯੋ ਤਾਂ ਪਤਾ ਨਹੀਂ ਮੈਨੂੰ। ਇਹ ਕਹਿ ਰਹੇ ਜਨਾਨੀ ਪਾਕਿਸਤਾਨ ਤੇ ਵਾਪਸ ਆਈ ਦੀ ਕਹਾ IPC ਕੀ ਧਾਰਾ ਅਟਾਰੀ ਕੀ ਜ਼ਮੀਨੀ ਰਸਤੇ ਰਾਹੀਂ ਨੋਇਡਾ ਕੇ ਵਿੱਚ ਜਾਣਾ ਥਾ ਉਸਨੇ। ਕਸਟਮ ਐਕਟ ਕੇ ਵਿੱਚ ਮਾ ਇਹ ਕਹਿ ਲਓ ਵੀ 1962 ਸੰਬੰਧਿਤ ਉਪਬੰਧਾਂ ਕੇ ਤਹਿਤ 1/8/2024 ਨੂੰ ਭਾਂਡਿਆਂ ਦੇ ਹੈਂਡਲ ਕੇ ਵਿੱਚ ਵਾ 24 ਕੈਰਟ ਕੇ ਸੋਨੇ ਕੇ ਯੋ ਜਿਹੜੇ 14 ਨੰਬਰ ਯੋ ਜ਼ਬਤ ਕਰੇ ਵੀਰ। ਕੜਾਹੀ ਵੀ ਹੈ ਵੀਰ ਉੱਥਾ, ਯੋ ਕੁੰਡੇ ਲਾਏ ਵੇ ਤੇ ਸੋਨੇ ਕੇ ਵੀਰ, ਬਾਕੀ ਕੜਾਹੀ ਦੂਸਰੀ ਥੀ ਔਰ ਬਾਕੀ ਨੂੰ ਸੋਨਾ ਚੜਿਆ ਵਾਲਾ। ਇਹ ਚੱਕਾ ਵੀਰ ਦਏ ਅੰਦਰ, ਫਿਰ ਵੀ ਜਨਾਨੀ ਵੀ ਚੱਕ ਅੰਦਰ ਦੀ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਜਿਵੇਂ ਯੋ ਅੱਜ ਗਿਆ ਖਾਸ ਔਰ ਬੜੀਆਂ ਖਬਰਾਂ। ਕੱਲ੍ਹ ਨੂੰ ਇਸੀ ਟਾਈਮ ਥਾਰੇ ਗੈਲ ਹੋਰ ਗੱਲਾਂ ਬਾਤਾਂ ਕਰਾਂਗਾ ਸਿੱਧੀਆਂ। ਇਬ ਸਾਰਿਆਂ ਨੂੰ ਵੀਰ ਲਾਡੇ ਪੁਆਧੀ ਕੀ ਪਿਆਰ ਔਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ।